ਗੱਲ ਕਰਦੇ ਹਾਂ ਇਮਾਨਦਾਰੀ ਦੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2007 ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਸੱਤਾ ਵਿੱਚ ਆਈ, ਤਾਂ ਇਹਨਾਂ ਨੇ ਆਉਂਦਿਆਂ ਹੀ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ, ਜਿਸ ਦੇ ਕਿ Gursharan Kaur Randhawa ਉਸ ਟਾਈਮ ਚੇਅਰਪਰਸਨ ਸੀਗੇ, ਇਹਨਾਂ ਨੇ ਆਉਂਦੇ ਹੀ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਨੂੰ ਭੰਗ ਕਰ ਦਿੱਤਾ ਔਰ ਇਹ ਕਿਹਾ ਗਿਆ ਕਿ ਇਸ ਵਿੱਚੋਂ ਮੋਹਾਲੀ ਨਵਾਂ ਜ਼ਿਲ੍ਹਾ ਬਣਿਆ, ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਨੂੰ ਭੰਗ ਕੀਤਾ ਜਾਂਦਾ। ਉਹਦੇ ਨਾਲ ਨਾਲ ਸੰਗਰੂਰ ਅਤੇ ਅੰਮ੍ਰਿਤਸਰ ਵਿੱਚੋਂ, ਜਿਵੇਂ ਤਰਨਤਾਰਨ ਸਾਹਿਬ ਬਣੇ ਸੀ ਅਤੇ ਸੰਗਰੂਰ ਦੇ ਵਿੱਚੋਂ ਬਰਨਾਲਾ ਬਣਿਆ ਸੀ, ਇਸ ਕਰਕੇ ਇਹਨਾਂ ਨੇ ਉਹਨਾਂ ਨੂੰ ਵੀ ਭੰਗ ਕਰ ਦਿੱਤਾ। ਸੋ ਚਾਰ ਜ਼ਿਲ੍ਹੇ ਕੁੱਲ ਮਿਲਾ ਕੇ ਭੰਗ ਕੀਤੇ ਗਏ। ਪਰ ਗੱਲ ਇਹ ਸੀ ਵੀ ਉਸ ਟਾਈਮ ਸਾਡਾ 1.5 ਸਾਲ ਬਾਕੀ ਸੀਗਾ। 1.5 ਸਾਲ ਮਤਲਬ ਇਲੈਕਟਿਡ ਪੋਸਟ ਸੀ ਤੇ 1.5 ਸਾਲ ਬਾਕੀ ਸੀਗਾ, ਇਸ ਕਰਕੇ ਉਹ ਪੂਰਾ ਕਰਨਾ ਸਰਕਾਰ ਦਾ ਕਰਾਉਣਾ ਫਰਜ਼ ਬਣਦਾ ਸੀਗਾ। ਪਰ ਇਹਨਾਂ ਨੇ ਧੱਕਾ ਕੀਤਾ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਵਿੱਚ ਬੇਹੱਦ ਵਧੀਆ ਕੰਮ ਹੋਏ ਸੀ। ਕੈਪਟਨ ਅਮਰਿੰਦਰ ਸਿੰਘ ਨੇ ਉਸ ਟਾਈਮ ਜ਼ਿਲ੍ਹਾ ਪ੍ਰੀਸ਼ਦ ਨੂੰ ਪਾਵਰਾਂ ਦਿੱਤੀਆਂ ਸੀਗੀਆਂ। ਅਸੀਂ ਜ਼ਿਲ੍ਹੇ ਦੇ ਵਿੱਚ ਇਮਾਨਦਾਰੀ ਨਾਲ 1500 ਟੀਚਰ ਭਰਤੀ ਕੀਤੇ, 150 MBBS doctor ਭਰਤੀ ਕੀਤੇ, 100 ਦੇ ਕਰੀਬ ਵੈਟਰਨਰੀ ਡਾਕਟਰ ਅਤੇ 500 ਦੇ ਕਰੀਬ ਫੋਰਥ ਕਲਾਸ, ਅਤੇ ਉਸ ਤੋਂ ਇਲਾਵਾ 100 ਕਰੋੜ ਤੋਂ ਵੀ ਵੱਧ ਦੀ ਗ੍ਰਾਂਟ ਦਿੱਤੀ ਗਈ। ਪਿੰਡ ਪਿੰਡ ਟੈਂਕੀਆਂ ਬਣਵਾਈਆਂ ਗਈਆਂ, ਸਕੂਲ ਅਪਗ੍ਰੇਡ ਕੀਤੇ ਗਏ, ਹਸਪਤਾਲ ਅਪਗ੍ਰੇਡ ਕੀਤੇ ਗਏ। ਮੈਂ ਦਾਅਵੇ ਨਾਲ ਕਹਿੰਦਾ, ਘੱਟੋ ਘੱਟ ਸਮਾਣੇ ਸ਼ੁਤਰਾਣੇ 'ਚ ਅਸੀਂ 10 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦੀ ਗ੍ਰਾਂਟ ਇੱਕ ਇੱਕ ਪਿੰਡ ਨੂੰ ਦਿੱਤੀ ਸੀ। ਇੰਨਾ ਵੱਡੇ ਪੱਧਰ 'ਤੇ ਵਿਕਾਸ ਹੋਇਆ ਸੀ ਔਰ ਉਹਦੇ ਲਈ ਅਸੀਂ ਖੁਦ ਵੀ ਦਿੱਲੀ ਜਾ ਜਾ ਕੇ, ਪੰਚਾਇਤੀ ਰਾਜ ਪ੍ਰੀਸ਼ਦ ਦੇ ਵਿੱਚ ਜਾ ਜਾ ਕੇ ਪੈਸੇ ਲਿਆਂਦੇ ਸੀ। ਪਰ ਇਹਨਾਂ ਦੀ ਨਿਗਾਹ ਵਿੱਚ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਰੜਕਦੀ ਸੀ, ਇਸ ਕਰਕੇ ਇਹਨਾਂ ਨੇ ਉਹਨੂੰ ਭੰਗ ਕੀਤਾ। ਜਦੋਂ ਭੰਗ ਕੀਤਾ ਤਾਂ ਅਸੀਂ ਸੋਚਿਆ 1.5 ਸਾਲ ਬਾਕੀ ਹੈ, ਸਾਨੂੰ ਕੋਈ ਨਾ ਕੋਈ ਸਟੈਪ ਚੁੱਕਣਾ ਚਾਹੀਦਾ ਹੈ। ਅਸੀਂ ਉਸ ਦੌਰਾਨ ਸਰਦਾਰ ਲਾਲ ਸਿੰਘ ਜੀ ਪੰਚਾਇਤ ਮੰਤਰੀ ਰਹੇ, ਮਹਾਰਾਣੀ ਸਾਹਿਬ ਅਤੇ ਹੋਰ ਵੀ ਕਈ ਆਗੂਆਂ ਨੂੰ, ਜਿਵੇਂ ਮੈਡਮ ਭੱਠਲ ਵੀ ਪੰਚਾਇਤ ਮੰਤਰੀ ਰਹੇ ਸੀ, ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ। ਸਾਰੇ ਆਗੂਆਂ ਨੇ ਸਾਨੂੰ ਆਪਣੇ ਬੱਚੇ ਸਮਝ ਕੇ ਇਹ ਸਲਾਹ ਦਿੱਤੀ ਕਿ ਬੇਟਾ, ਤੁਸੀਂ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ ਇਹ ਸੋਚ ਲਓ ਕਿ ਸਰਕਾਰ ਨੇ ਆਉਂਦੇ ਹੀ ਤੁਹਾਡੇ 'ਤੇ ਕਾਰਵਾਈ ਕਰਨੀ ਹੈ। ਜਦੋਂ ਤੁਸੀਂ ਕੋਰਟ ਦੇ ਵਿੱਚ ਗਏ, ਤੁਹਾਨੂੰ ਪਹਿਲੀ ਗੱਲ ਤਾਂ ਕੋਰਟ 'ਚੋਂ ਕੋਈ ਰਿਲੈਕਸੇਸ਼ਨ ਮਿਲਣੀ ਨਹੀਂ, ਜੇ ਮਿਲੀ ਤਾਂ ਤੁਹਾਨੂੰ ਕਿਸੇ ਨਾ ਕਿਸੇ ਕੰਮ ਵਿੱਚ ਉਲਝਾਇਆ ਜਾਊਗਾ, ਇਹ ਅਕਾਲੀ ਸਰਕਾਰ ਆ। ਮਤਲਬ ਕਹਿਣ ਦਾ, ਸਾਰਿਆਂ ਨੇ ਸਾਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਆਪਣੇ ਸਮਝ ਕੇ, ਪਰ ਮੇਰੇ ਮਨ ਨੂੰ, ਗੁਰਸ਼ਰਨ ਦੇ ਮਨ ਨੂੰ ਤਸੱਲੀ ਨਹੀਂ ਹੋਈ। ਸਾਨੂੰ ਲੱਗਿਆ ਕਿ ਸਾਨੂੰ ਇਸ ਦੇ ਲਈ ਲੜਨਾ ਚਾਹੀਦਾ ਹੈ। ਜੇ ਅੱਜ ਲੜਾਂਗੇ ਤਾਂ ਲੋਕਾਂ ਨੂੰ ਵੀ ਅੱਗੇ ਲਈ ਲੜਨ ਦੀ ਪ੍ਰੇਰਨਾ ਮਿਲੂਗੀ ਅਤੇ ਕਿਤੇ ਨਾ ਕਿਤੇ ਸਾਨੂੰ ਵੀ ਇਸ ਦਾ ਬੈਨੀਫਿਟ ਮਿਲੂਗਾ। ਸੋ ਅਸੀਂ ਫੈਸਲਾ ਕੀਤਾ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਵਕੀਲ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੂੰ ਜੋ ਕੁਛ ਮੁਹੱਈਆ ਕਰਵਾ ਸਕਦੇ ਸੀ, ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ, ਡਾਕੂਮੈਂਟੇਸ਼ਨ ਮੰਗੀ, ਅਸੀਂ ਉਹ ਮੁਹੱਈਆ ਕਰਵਾਈ। ਅਤੇ ਅਖੀਰ ਹੋਇਆ ਕਿ ਸਾਨੂੰ ਸਟੇਟਸ ਕੋ ਮਿਲਿਆ। ਹੁਣ ਸਟੇਟਸ ਕੋ ਦਾ ਮਤਲਬ ਤੁਸੀਂ ਸਮਝਦੇ ਹੋ ਕਿ ਸਥਿਤੀ ਜਿਉਂ ਦੀ ਤਿਉਂ ਰਹਿਣੀ ਸੀ। ਉਸ ਦੇ ਮੁਤਾਬਕ ਡੀਸੀ ਸਾਹਿਬ ਸਾਨੂੰ ਪਹਿਲਾਂ ਹੀ ਇੱਕ ਲੈਟਰ ਕੱਢ ਚੁੱਕੇ ਸੀ। ਉਸ ਲੈਟਰ ਵਿੱਚ ਲਿਖਿਆ ਸੀ ਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਪੰਜਾਬ ਸਰਕਾਰ ਵੱਲੋਂ ਭੰਗ ਕਰ ਦਿੱਤੀ ਗਈ ਹੈ ਅਤੇ ਮੈਂ ਬਤੌਰ ਪ੍ਰਸ਼ਾਸਕ ਇਸ ਦਾ ਚਾਰਜ ਸੰਭਾਲ ਲਿਆ ਹੈ। ਤੁਹਾਡੇ ਪਾਸ ਕਾਰ ਅਤੇ ਹੋਰ ਲੋੜੀਂਦਾ ਸਮਾਨ ਜੋ ਵੀ ਤੁਸੀਂ ਵਰਤ ਰਹੇ ਹੋ, ਤੁਰੰਤ ਵਾਪਸ ਕੀਤਾ ਜਾਵੇ। ਪਰ ਸਾਨੂੰ ਕਿਤੋਂ ਨਾ ਕਿਤੋਂ ਭਿਣਕ ਮਿਲ ਗਈ ਸੀ। ਉਹ ਚਿੱਠੀ ਸਾਡੇ ਤੱਕ ਆਉਣ ਤੋਂ ਪਹਿਲਾਂ ਹੀ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਵਕੀਲ ਸਾਹਿਬ ਨੂੰ ਮਿਲੇ ਤਾਂ ਸਟੇਟਸ ਕੋ ਹੋਇਆ। ਹੁਣ ਸਟੇਟਸ ਕੋ ਦੇ ਮੁਤਾਬਕ ਜਿਉਂ ਦੀ ਤਿਉਂ ਸਥਿਤੀ ਰਹਿਣੀ ਸੀ ਅਤੇ ਉਸ ਦੇ ਮੁਤਾਬਕ ਡੀਸੀ ਸਾਹਿਬ ਕਹਿੰਦੇ ਵੀ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਨਹੀਂ ਆ ਸਕਦੇ, ਮੈਂ ਤੁਹਾਨੂੰ ਆਲਰੇਡੀ ਲੈਟਰ ਕੱਢ ਚੁੱਕਿਆ। ਅਸੀਂ ਕਿਹਾ ਜੀ ਅਸੀਂ ਲੈਟਰ ਰਿਸੀਵ ਹੀ ਨਹੀਂ ਕੀਤੀ। ਦੂਜੀ ਗੱਲ ਕਾਰ ਆ, ਤੁਸੀਂ ਉਹ ਚੈੱਕ ਕਰੋ, ਅਸੀਂ ਡੇਲੀ ਉਹਨੂੰ ਵਰਤ ਰਹੇ ਹਾਂ, ਲੌਗ ਬੁੱਕ ਚੈੱਕ ਕਰੋ, ਰਿਕਾਰਡ ਚੈੱਕ ਕਰੋ, ਅਸੀਂ ਆਪਦਾ ਕੰਮ ਕਰ ਰਹੇ ਹਾਂ, ਅਸੀਂ ਤਾਂ ਡਿਊਟੀ ਕਰ ਰਹੇ ਹਾਂ, ਸੋ ਅਸੀਂ ਆਪਦਾ ਕੰਮ ਕਰਦੇ ਰਹਾਂਗੇ। ਪਰ ਇਹ ਪੇਚ ਬਹੁਤ ਬੁਰੀ ਤਰ੍ਹਾਂ ਫਸਿਆ। ਉਸ ਤੋਂ ਬਾਅਦ ਸਾਨੂੰ ਪਤਾ ਸਾਡੇ ਉੱਤੇ ਬਹੁਤ ਸਾਰੇ ਦਬਾਅ ਬਣਾਏ ਗਏ। ਇਕੱਲੇ ਇਕੱਲੇ ਜਿਹੜੀ ਅਸੀਂ ਭਰਤੀ ਕੀਤੀ ਸੀ, ਗ੍ਰਾਂਟਾਂ ਵੰਡੀਆਂ ਸੀਗੀਆਂ, ਸਾਰੀਆਂ ਦੀ ਚੈਕਿੰਗ ਕੀਤੀ ਗਈ, ਬੁਲਾ ਬੁਲਾ ਕੇ ਕੈਂਡੀਡੇਟਾਂ ਨੂੰ ਪੁੱਛਿਆ ਗਿਆ ਤੁਹਾਤੋਂ ਕੋਈ ਰਿਸ਼ਵਤ ਲਈ, ਪੈਸਾ ਲਿਆ। ਪਰ ਸਾਨੂੰ ਆਪਣੇ ਆਪ 'ਤੇ ਭਰੋਸਾ ਸੀ। ਅਸੀਂ ਇਸੇ ਲਈ ਹਾਈ ਕੋਰਟ 'ਚ ਗਏ ਸੀ ਵੀ ਅਸੀਂ ਸਹੀ ਕੰਮ ਕੀਤਾ ਹੈ, ਅਸੀਂ ਇਸ ਦੇ ਖਿਲਾਫ ਲੜਨਾ ਹੈ। ਸੋ ਸਟੇਟਸ ਕੋ ਦੇ ਦੌਰਾਨ ਬਹੁਤ ਵਾਰ ਸਾਡੇ ਕੋਲੇ SHO ਸਾਹਿਬਾਨ ਨੂੰ ਘਰੇ ਭੇਜਿਆ ਗਿਆ, ਕਾਰ ਮੰਗੀ ਗਈ, ਹੋਰ ਮੰਗੀ ਗਈ, ਪਰ ਅਸੀਂ ਆਪਣੇ ਸਟੈਂਡ 'ਤੇ ਅੜੇ ਰਹੇ ਕਿ ਹਾਈ ਕੋਰਟ ਦੇ ਸਟੇਟਸ ਕੋ ਮੁਤਾਬਕ ਅਸੀਂ ਚਾਰਜ ਨਹੀਂ ਛੱਡਿਆ। ਡੀਸੀ ਸਾਹਿਬ ਕਹਿੰਦੇ ਮੈਂ ਚਿੱਠੀ ਕੱਢ ਚੁੱਕਿਆ। ਇਸੇ ਪੇਚ ਦੇ ਦੌਰਾਨ 3-4 ਮਹੀਨੇ ਨਿਕਲ ਗਏ ਤਾਂ ਅਸੀਂ ਵਕੀਲ ਸਾਹਿਬ ਨੂੰ ਫੋਨ ਕਰਨਾ, ਹਾਲਾਤ ਇਹੋ ਜਿਹੇ ਹੋਏ ਵੀ ਵਕੀਲ ਸਾਹਿਬ ਵੀ ਫੋਨ ਚੱਕਣੋਂ ਹਟ ਗਏ। ਇੱਕ ਦਿਨ ਤਾਂ ਐਂ ਲੱਗਿਆ ਵੀ ਕਿਤੇ ਹਾਈ ਕੋਰਟ ਆਪਣੀ ਸਟੇਟਸ ਕੋ ਵੀ ਖਤਮ ਨਾ ਕਰ ਦੇਵੇ, ਪਰ ਰੱਬ ਦੀ ਮਰਜ਼ੀ ਹੁੰਦੀ ਆ। ਅਸੀਂ ਹਜੇ ਸਲਾਹ ਮਸ਼ਵਰਾ ਕਰਦੇ ਹੀ ਸੀ ਕਿ ਆਪਾਂ ਕੀ ਕਰੀਏ, ਇਸ 'ਤੇ ਕੀ ਫੈਸਲਾ ਕਰੀਏ, ਕੋਈ ਵਕੀਲ ਸਾਹਿਬ ਵੀ ਪ੍ਰੋਪਰ ਗੱਲ ਨਹੀਂ ਦੱਸ ਰਹੇ। ਤਾਂ ਇੰਨੇ ਨੂੰ ਵਕੀਲ ਸਾਹਿਬ ਦੀ ਕਾਲ ਆ ਗਈ ਵੀ ਤੁਹਾਨੂੰ ਸਟੇ ਮਿਲ ਗਈ ਹੈ। ਸੋ ਸਾਥੀਓ, ਜਦੋਂ ਸਟੇ ਮਿਲੀ ਤਾਂ ਬੇਹੱਦ ਖੁਸ਼ ਹੋਏ ਅਸੀਂ, ਨਾਲ ਦੀ ਨਾਲ ਜ਼ਿਲ੍ਹਾ ਪ੍ਰੀਸ਼ਦ ਗਏ। ਜਿਸ ਤਰ੍ਹਾਂ ਦੀਆਂ ਚਿੱਠੀਆਂ ਸਾਨੂੰ ਕੱਢੀਆਂ ਸੀ, ਉਸੇ ਤਰ੍ਹਾਂ ਦੀਆਂ ਅਸੀਂ ਡੀਸੀ ਸਾਹਿਬ ਨੂੰ ਕੱਢੀਆਂ ਅਤੇ ਉਹਨਾਂ ਨੂੰ ਕਿਹਾ ਵੀ ਸਾਡਾ ਪੀਐਨ, ਸਾਡਾ ਟੈਲੀਫੋਨ ਜੋ ਕੁਛ ਤੁਹਾਡੇ ਕੋਲ ਆ, ਉਹ ਤੁਰੰਤ ਵਾਪਸ ਭੇਜਿਆ ਜਾਵੇ, ਸਾਨੂੰ ਸਟੇ ਮਿਲ ਗਈ ਹੈ। ਪਰ ਗੱਲ ਇਹ ਆ, ਜਦੋਂ ਅਸੀਂ ਸਟੇ ਲੈ, ਜਦੋਂ ਸਟੇਟਸ ਕੋ ਹੋਇਆ ਸੀ ਜਾਂ ਜ਼ਿਲ੍ਹਾ ਪ੍ਰੀਸ਼ਦ ਭੰਗ ਹੋਈ ਸੀ, ਉਸੇ ਦੌਰਾਨ 1.5 ਕਰੋੜ ਦੀ ਗ੍ਰਾਂਟ ਵੀ ਆਈ ਸੀਗੀ।
ਉਹ ਗ੍ਰਾਂਟ ਅਕਾਲੀ ਪਾਰਟੀ ਖੁਦ ਵਰਤਣਾ, ਸਰਕਾਰ ਖੁਦ ਵਰਤਣਾ ਚਾਹੁੰਦੀ ਸੀ, ਇਸੇ ਲਈ ਇਹ ਕੰਮ ਸ਼ੁਰੂ ਹੋਇਆ ਸੀ। ਪਰ ਅਸੀਂ ਡੀਸੀ ਸਾਹਿਬ ਨੂੰ ਕਿਹਾ ਕਿ ਉਹ ਗ੍ਰਾਂਟ ਅਸੀਂ ਵੰਡਾਂਗੇ। ਉਹ ਕਹਿੰਦੇ ਨਹੀਂ ਜੀ, ਅਕਾਲੀ ਦਲ ਦੇ ਸਾਰੇ ਮੰਤਰੀ ਸਾਹਿਬਾਨ ਨੇ ਲਿਸਟ ਸਾਨੂੰ ਭੇਜਤੀ, ਕਿਰਪਾ ਕਰਕੇ ਤੁਸੀਂ ਚਲੋ ਆ ਗਏ, ਪਰ ਗ੍ਰਾਂਟ ਉਹਨਾਂ ਦੀ ਮਰਜ਼ੀ ਨਾਲ ਦੇਵਾਂਗੇ। ਅਸੀਂ ਕਿਹਾ ਜੀ ਇਹ ਨਹੀਂ ਹੋ ਸਕਦਾ। ਅਸੀਂ ਉਹ ਗ੍ਰਾਂਟ ਵੀ ਆਪਣੀ ਮਰਜ਼ੀ ਨਾਲ ਦਿੱਤੀ। ਅਖੀਰ ਇਹ ਹਾਲਾਤ ਬਣੇ ਕਿ ਡੀਸੀ ਸਾਹਿਬ ਸਾਨੂੰ ਕਹਿਣ ਲੱਗੇ, ਕਹਿੰਦੇ ਯਾਰ 5 ਕੁ ਲੱਖ ਤਾਂ ਫਲਾਨੇ ਲੀਡਰ ਨੂੰ ਦੇ ਦਿਓ, ਉਹਨੇ ਮੈਨੂੰ ਵਾਰ-ਵਾਰ ਕਿਹਾ। ਤਾਂ ਉਹ 1.5 ਕਰੋੜ ਦੇ ਵਿੱਚੋਂ ਅਸੀਂ ਚਲੋ 5-7 ਲੱਖ ਸਰਕਾਰ ਦਾ ਇਤਮਾਨ ਕੀਤਾ। ਇਹ 'ਚ ਕੋਈ ਮਾਣ ਵਾਲੀ ਗੱਲ ਨਹੀਂ, ਅਸੀਂ ਤਾਂ ਸੱਚਾਈ ਦੇ ਆਧਾਰ 'ਤੇ ਲੜਾਈ ਲੜੀ ਸੀਗੀ। ਪਰ ਫਿਰ ਸਾਨੂੰ ਡੀਸੀ ਸਾਹਿਬ ਨੇ ਇੱਕ ਬਹੁਤ ਵੱਡੀ ਗੱਲ ਉਸ ਸਮੇਂ ਦੇ ਦੋ ਆਈਏਐਸ ਅਫਸਰਾਂ ਨੇ ਦੱਸੀ ਕਿ ਸਰਕਾਰ ਨੇ ਸਾਡੇ 'ਤੇ ਬਹੁਤ ਦਬਾਅ ਬਣਾਇਆ ਸੀ, ਸਰਕਾਰ ਨੇ ਸਾਨੂੰ ਬੜੇ ਅਪਸ਼ਬਦਾਂ ਵਿੱਚ ਕਿਹਾ ਸੀ ਵੀ ਤੁਸੀਂ ਇੱਕ ਔਰਤ ਆ, ਉਹਨੂੰ ਸੰਭਾਲ ਨਹੀਂ ਸਕਦੇ, ਤੁਸੀਂ ਪਰਚਾ ਦੇ ਕੇ ਅੰਦਰ ਕਰੋ, ਉਹ ਕਰੋ, ਜੋ ਕਰੋ, ਕੋਈ ਐਕਸ਼ਨ ਪ੍ਰੋਪਰ ਲਓ, ਇਹ ਜਿਹੜੀ ਸਟੇ ਹੈ ਇਹਨੂੰ ਵਾਪਸ ਕਰਾਓ। ਪਰ ਡੀਸੀ ਸਾਹਿਬ ਕਹਿੰਦੇ, ਅਸੀਂ ਕਿਹਾ ਜੀ ਨਹੀਂ, ਉਹ ਡੀਸੈਂਟ, ਬੜਾ ਡੀਸੈਂਟ ਪਰਿਵਾਰ ਆ, ਗੁਰਸ਼ਰਨ ਨੇ ਬੜੇ ਢੰਗ ਨਾਲ ਮਿਹਨਤ ਕੀਤੀ ਆ, ਕੰਮ ਕੀਤਾ ਇਮਾਨਦਾਰੀ ਨਾਲ, ਅਤੇ ਉਹ ਸਾਰੇ ਜਿੰਨਾ ਵੀ ਜ਼ਿਲ੍ਹਾ, ਚਾਹੇ ਪਟਿਆਲਾ ਲਾ ਲਓ, ਚਾਹੇ ਮੁਲਾਜ਼ਮ ਲਾ ਲਓ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਮੁਲਾਜ਼ਮ, ਡੀਸੀ ਮੁਲਾਜ਼ਮ, ਤੇ ਉਹ ਇੱਕ ਪਰਿਵਾਰ ਦੀ ਤਰ੍ਹਾਂ ਉਹਨੇ ਸਾਰਿਆਂ ਨਾਲ ਵਰਤਿਆ। ਜੇ ਇਹ ਆਪਾਂ ਚੀਜ਼ ਕਰਾਂਗੇ ਤਾਂ ਇਹ ਆਪਾਂ ਨੂੰ ਖਰਾਬ ਕਰੂਗੀ। ਸੋ ਸਾਥੀਓ, ਕਹਿਣ ਦਾ ਮਤਲਬ ਇਮਾਨਦਾਰੀ, ਹਮੇਸ਼ਾ ਇਮਾਨਦਾਰੀ ਦੀ ਜਿੱਤ ਹੁੰਦੀ ਆ। ਅਸੀਂ ਇਹ ਲੜਾਈ ਸਿਰਫ ਇਮਾਨਦਾਰੀ ਦੀ ਬਦੌਲਤ ਹੀ ਜਿੱਤੀ ਸੀ। ਅਤੇ ਮੇਰੀ ਹੋਰ ਵੀ ਮੇਰੇ ਸਾਥੀਆਂ ਨੂੰ, ਨੌਜਵਾਨ ਸਾਥੀਆਂ ਨੂੰ ਜਿਹੜੇ ਰਾਜਨੀਤੀ ਵਿੱਚ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਇਹੀ ਕਹੂੰਗਾ ਕਿ ਡਟ ਕੇ ਆਪਣੀ ਲੜਾਈ, ਜੋ ਵੀ ਆਪਣਾ ਕੰਮ ਕਰਨਾ, ਇਮਾਨਦਾਰੀ ਨਾਲ ਕਰੋ, ਲੋਕਾਂ ਦੀ ਸੇਵਾ ਕਰੋ, ਕਦੀ ਨਾ ਕਦੀ ਤੁਹਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ। ਧੰਨਵਾਦ, ਜੈ ਹਿੰਦ।